ਪੰਜਾਬ ਇਸ ਵੇਲੇ ਹੜ੍ਹਾਂ ਦੀ ਲਪੇਟ 'ਚ ਹੈ। ਪੰਜਾਬ 'ਚ ਕਾਫੀ ਤਬਾਹੀ ਮਚੀ ਹੋਈ ਹੈ ਤੇ ਅੱਜ ਜਦੋਂ ਕਾਫੀ ਲੰਬੇ ਸਮੇਂ ਬਾਅਦ ਕੇਂਦਰੀ ਮੰਤਰੀ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਪਹੁੰਚੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਦੇ ਲਈ, ਕੀ ਕੁਝ ਹੋਇਆ ਉਸ ਦੌਰਾਨ, ਉਹਨਾਂ ਨੇ ਕੀ ਕੁਝ ਕਿਹਾ ਤੇ ਉਸ ਉਹਨਾਂ ਨੇ ਜੋ ਕੁਝ ਬੋਲਿਆ ਉਸ ਦੇ ਉੱਤੋਂ ਕੀ ਸਮਝ ਆਉਂਦਾ, ਇਸ ਬਾਰੇ ਗੱਲ ਕਰਾਂਗੇ। ਮੁੱਖ ਮੰਤਰੀ ਭਗਵੰਤ ਮਾਨ ਦੀ ਅੱਜ ਅਚਾਨਕ ਸਿਹਤ ਵਿਗੜ ਗਈ। ਮੁੱਖ ਮੰਤਰੀ ਭਗਵੰਤ ਮਾਨ ਨੂੰ ਕੀ ਹੋਇਆ, ArvindKejriwal ਵੀ ਉਹਨਾਂ ਨੂੰ ਮਿਲਣ ਪਹੁੰਚੇ ਤੇ ਹੋਰ ਵੀ ਮੁੱਦੇ ਨੇ ਪੰਜਾਬ ਦੇ ਜਿਨ੍ਹਾਂ ਦੇ ਉੱਤੇ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਵੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਇਸ ਵੇਲੇ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ। ਲਗਾਤਾਰ ਸਵਾਲ ਉੱਠ ਰਹੇ ਸੀ ਕਿ ਪ੍ਰਧਾਨ ਮੰਤਰੀ NarendraModi ਕਿਉਂ ਨਹੀਂ ਇਸ ਦੇ ਉੱਤੇ ਕੁਝ ਬੋਲ ਰਹੇ, ਕੋਈ ਬਿਆਨ ਨਹੀਂ ਦੇ ਰਹੇ। ਵੈਸੇ ਤਾਂ ਪ੍ਰਧਾਨ ਮੰਤਰੀ ਕਾਫੀ ਸਰਗਰਮ ਰਹਿੰਦੇ ਨੇ, ਪਰ ਪੰਜਾਬ ਦੇ ਨਾਲ ਅਜਿਹਾ ਵਤੀਰਾ ਕਿਉਂ ਕੀਤਾ ਜਾਂਦਾ ਹੈ? ਜਿਸ ਤੋਂ ਬਾਅਦ ਅੱਜ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਪੰਜਾਬ ਪਹੁੰਚੇ ਤਾਂ ਉਹਨਾਂ ਨੇ ਕਿਹਾ ਕਿ ਮੈਨੂੰ ਪ੍ਰਧਾਨ ਮੰਤਰੀ ਮੋਦੀ ਨੇ ਹੀ ਭੇਜਿਆ ਹੈ ਤੇ ਪੰਜਾਬ ਦੇ ਉੱਤੇ ਸਾਨੂੰ ਮਾਣ ਹੈ।
ਜਿੱਥੋਂ ਤੱਕ ShivrajSinghChouhan ਜਿਹੜੇ ਅਠਾਰਾਂ ਸਾਲ ਮੁੱਖ ਮੰਤਰੀ ਰਹੇ ਨੇ ਤੇ ਅੱਜ ਕੱਲ੍ਹ ਖੇਤੀ ਮੰਤਰੀ ਮੰਤਰੀ ਨੇ ਸਾਡੇ ਕੇਂਦਰ ਦੇ ਵਿੱਚ, ਉਹਨਾਂ ਕੋਲ ਬੜੀਆਂ ਆਸਾਂ ਕੀਤੀਆਂ ਜਾ ਰਹੀਆਂ ਸੀ ਜੇ ਉਹ ਪੰਜਾਬ ਆਉਣਗੇ ਤੇ ਪੰਜਾਬ ਦੇ ਭਲੇ ਲਈ ਕੁਛ ਨਾ ਕੁਛ ਕਰਕੇ ਜਾਣਗੇ।
ਜੀ।
ਆਏ ਜ਼ਰੂਰ ਨੇ, ਹੁਣ ਤੱਕ ਵੀ ਜੇ ਮੈਂ ਕਹਿ ਦਿਆਂ ਤੇ ਸ਼ਾਇਦ ਮੇ ਵੀ ਹੋ ਸਕਦੇ ਨੇ ਉਹ ਫੀਲਡ ਦੇ ਵਿੱਚ ਹੀ ਹੋਣ। ਤੇ ਉਹਨਾਂ ਸਵੇਰੇ ਜਦੋਂ ਏਅਰਪੋਰਟ ਤੇ ਆਉਂਦੇ ਨੇ, ਗੁਲਾਬ ਚੰਦ ਕਟਾਰੀਆ ਜਿਹੜੇ ਗਵਰਨਰ ਪੰਜਾਬ ਨੇ, ਉਹਨਾਂ ਨੂੰ ਇੱਕ ਪੰਜ ਲਿਆਂ ਦੀ ਰਿਪੋਰਟ ਪੇਸ਼ ਕਰਦੇ ਵੀ ਇਹ ਹਾਲਾਤ ਨੇ। ਉਹਨਾਂ ਨੇ ਇੰਨੀ ਗੱਲ ਕਹੀ ਜੀ ਮੈਂ ਪ੍ਰਧਾਨ ਮੰਤਰੀ ਸਾਹਿਬ ਦਾ ਭੇਜਿਆ ਹੋਇਆ ਦੂਤ ਆ ਤੇ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਆ ਵੀ ਤੁਸੀਂ ਜਾ ਕੇ ਮੁਆਇਨਾ ਕਰਕੇ ਆਓ ਤੇ ਜਿਹੜੇ ਕੇਂਦਰ ਸਰਕਾਰ ਉਹ ਪੰਜਾਬ ਨਾਲ ਡਟ ਕੇ ਖਲੋਤੀ ਹੈ। ਲੇਕਿਨ ਇੱਕ ਪੈਸੇ ਦਾ ਵੀ ਉਹਨਾਂ ਨੇ ਕਿਸੇ ਪ੍ਰਕਾਰ ਦੀ ਸਹੂਲਤ ਨਹੀਂ ਦਿੱਤੀ, ਇੱਕ ਪੈਸੇ ਦੀ ਵੀ ਕਿਸੇ ਪ੍ਰਕਾਰ ਦੀ ਨਾ ਸਹੂਲਤ ਦਿੱਤੀ ਹੈ, ਨਾ ਕੋਈ ਐਲਾਨ ਕੀਤਾ ਗਿਆ ਜੀ ਮੈਂ ਤੇ ਉੱਥੋਂ ਆਪਣਾ ਜਿਹੜਾ ਦੇਖ ਕੇ ਜਾ ਕੇ ਪ੍ਰਧਾਨ ਮੰਤਰੀ ਸਾਹਿਬ ਨੂੰ ਰਿਪੋਰਟ ਪੇਸ਼ ਕਰੂੰਗਾ। ਪਤਾ ਨਹੀਂ ਫਿਰ ਕਦੋਂ ਇਹਨਾਂ ਦਾ ਆਉਂਦਾ ਜਿਹੜਾ ਪੈਕੇਜ ਆਉਂਦਾ ਕਿ ਨਹੀਂ ਆਉਂਦਾ।
ਜੀ।
ਲੇਕਿਨ ਤੁਹਾਨੂੰ ਦੱਸਾਂ ਵੀ ਜਿਹੜੇ ਸਾਡੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ, ਉਹ ਵੀ ਇੱਕ ਆਪਣਾ ਇੱਕ ਲੈਟਰ ਲਿਖ ਚੁੱਕੇ ਨੇ, ਸੁਨੀਲ ਜਾਖੜ ਵੀ ਲਿਖ ਚੁੱਕੇ ਨੇ, ਮੀਤ ਹੇਰ ਨੇ ਲੈਟਰ ਲਿਖੀ ਆ ਵੀ ਵੀਹ ਹਜ਼ਾਰ ਕਰੋੜ ਦਾ ਸਾਨੂੰ ਇੰਟਰਮ ਜਿਹੜਾ ਵਾ ਇਮੀ ਸਾਨੂੰ ਰਾਹਤ ਦਿੱਤੀ ਜਾਵੇ।
ਜੀ। ਹੂੰ।
ਅੱਜ ਕੁਲਦੀਪ ਸਿੰਘ ਧਾਲੀਵਾਲ ਨੇ ਵੀ ਸ਼ਿਵਰਾਜ ਚੌਹਾਨ ਨੂੰ ਇੱਕ ਦੋ ਹਜ਼ਾਰ ਕਰੋੜ ਆਪਣੀ ਤਹਿਸੀਲ ਵਾਸਤੇ, ਜਿਹੜਾ ਆਪਣਾ ਹਲਕਾ ਉਹਦਾ ਹੈਗਾ ਉਹਦੇ ਵਾਸਤੇ ਉਹਨਾਂ ਮੰਗਿਆ ਵੀ ਮੇਰੇ ਹਲਕੇ ਨੂੰ ਦੋ ਹਜ਼ਾਰ ਕਰੋੜ ਦਾ ਪੈਕੇਜ ਦਿੱਤਾ ਜਾਵੇ, ਕਿਉਂਕਿ ਜਦੋਂ ਵੀ ਫਲੱਡ ਆਉਂਦੇ ਆ ਨਾ ਅੰਮ੍ਰਿਤਸਰ ਜਿਹਦੇ ਵਿੱਚ ਜ਼ਿਆਦਾ ਪ੍ਰਭਾਵਿਤ ਉਹੀ ਹੁੰਦਾ
ਜੀ।
ਜੇ ਉਹ ਪ੍ਰਭਾਵਿਤ ਹੁੰਦਾ ਤੇ ਫਿਰ ਨੈਚੁਰਲੀ ਤੁਸੀਂ ਆਪ ਸਿਆਣੇ ਹੋ ਵੀ ਲੋਕਾਂ ਦੇ ਪੈਕੇਜ ਤੇ ਮੰਗਣੇ ਮੰਨਣਾ ਆਪਣਾ।
ਬਿਲਕੁਲ।
ਲੇਕਿਨ ਸ਼ਿਵਰਾਜ ਚੌਹਾਨ ਨੇ ਇੱਕ ਨਿੱਕੇ ਪੈਸੇ ਦਾ ਵੀ ਪੈਕੇਜ ਹਾਲ ਦੀ ਘੜੀ ਅਨਾਉਂਸ ਨਹੀਂ ਕੀਤਾ ਵੀ ਪੰਜਾਬ ਦਾ ਇੰਨਾ ਨੁਕਸਾਨ ਹੈ ਤੇ ਮੈਂ ਇੰਨੇ ਕਰੋੜ ਰੁਪਈਆ ਅਨਾਉਂਸ ਕਰਦਾ, ਕੋਈ ਪੈਸਾ ਨਹੀਂ ਅਨਾਉਂਸ ਕੀਤਾ।
ਜੀ।
ਤੇ ਆਪ ਨੰਗ ਬਾਪ ਨੰਗ, ਨੰਗ ਸਾਡੇ ਨਾਨਕੇ ਨੰਗ ਨੰਗ ਇਕੱਠੇ ਹੋਏ ਤੇ ਖੇਡ ਆਈ ਜਾਣ ਕੇ ਉਹ ਹਾਲਤ ਸਾਡੀ ਪੰਜਾਬ ਦੀ ਬਣੀ ਹੈ। ਲੇਕਿਨ ਮੈਂ ਇਹ ਵੀ ਕਹਿ ਦਿਆਂ ਵੀ ਪੰਜਾਬ ਦੇ ਵਿੱਚ ਜੇ ਉਹ ਕੇਂਦਰੀ ਮੰਤਰੀ ਆਏ ਆ, ਉਹਨਾਂ ਨਾਲ ਉਹਨਾਂ ਦੇ ਇੱਥੋਂ ਦੇ ਸਿਪਾਹ ਨਾਲ ਟਰੈਕਟਰ ਤੇ ਚੜੇ ਫਿਰਦੇ ਨੇ, ਸੁਨੀਲ ਚਲਾ ਰਹੇ ਨੇ, ਉਹਨਾਂ ਨਾਲ ਜਿਹੜੇ ShivrajSinghChouhan ਉਹ ਟਰੈਕਟਰ ਦੇ ਮਡਗਾਰਡ ਤੇ ਬੈਠੇ ਆ, ਤਰਨ ਤਰਨ ਜਿਹੜੇ ਚੁੱਗ ਬੈਠੇ ਨੇ, ਸ਼ਾਇਦ ਜਿਹੜੇ ਗੁਲਾਬ ਚੰਦ ਕਟਾਰੀਆ ਉਹ ਵੀ ਨਾਲ ਹੋਣੇ, ਸਾਰੇ ਬੈਠੇ ਟਰੈਕਟਰ ਤੇ ਜਿਹੜਾ ਇੱਕ ਪਖੰਡ ਕਰ ਰਹੇ।
ਜੀ।
ਸੋਸ਼ਲ ਮੀਡੀਆ ਨੇ ਸਾਨੂੰ ਇੰਨਾ ਕੁ ਬਰਬਾਦ ਕਰਤਾ ਵੀ ਅਸੀਂ ਫੋਟੋ ਲਵਾ ਕੇ ਤੇ ਘਰ ਨੂੰ ਚਲੇ ਜਾਂਦੇ,
ਬਿਲਕੁਲ।
ਕੁਛ ਨਹੀਂ ਵੇਂਹਦੇ ਅਸੀਂ ਵੀ ਕੀ ਹੈ ਕੀ ਨਹੀਂ ਹੈਗਾ।
ਹੂੰ।
ਜਿਹੜੇ ਪੀੜਤ ਨੇ ਉਹ ਪੀੜਤ ਨੇ, ਉਹਨਾਂ ਤੱਕ ਰਾਹਤ ਸਮੱਗਰੀ ਪ੍ਰੋਪਰ ਹਾਲ ਦੀ ਘੜੀ ਵੀ ਨਹੀਂ ਪੁੱਜ ਰਹੀ। ਰਾਹਤ ਸਮੱਗਰੀ ਜਿੰਨੀ ਆ ਰਹੀ ਹੈ ਨਾ, ਜੇ ਪੀੜਤਾਂ ਤੱਕ ਪੁੱਜਦੀ ਹੋ ਜਾਵੇ ਤੇ ਮੇਰੇ ਖਿਆਲ ਸ਼ਾਇਦ ਉਹਨਾਂ ਦੇ ਦੁੱਖ ਦੇ ਕਾਫੀ ਹੱਦ ਤੱਕ ਦੂਰ ਹੋ ਜਾਣ। ਨਹੀਂ ਪੁੱਜ ਰਹੀ ਉਹ
ਜੀ।
ਰਾਹਤ ਸਮੱਗਰੀ, ਕੋਈ ਹੋਰ ਲੈ ਰਹੇ ਨੇ, ਪੀੜਤ ਕੋਈ ਹੋਰ ਨੇ। ਉਹ ਲੋਕ ਜਿਹੜੇ ਚੰਗੇ ਭਲੇ ਆਪਣੇ ਖਾਂਦੇ ਪੀਂਦੇ ਘਰਾਂ 'ਚ ਹੈਗੇ ਨੇ, ਦੋ ਦੋ ਮੰਜ਼ਲੀਆਂ ਕੋਠੀਆਂ ਬਣਾਈਆਂ ਨੇ, ਉਹ ਵੀ ਰਾਹਤ ਸਮੱਗਰੀ ਲੈਣ ਤੁਰ ਪੈਂਦੇ ਨੇ। ਤੁਹਾਨੂੰ ਪਤਾ ਹੋਏਗਾ ਪਿੱਛੇ ਜੇ ਬਕਾਇਦਾ ਤੌਰ ਤੇ ਭਗਵੰਤ ਮਾਨ ਹੋਰਾਂ ਇਹ ਗੱਲ ਕਹੀ ਸੀਗੀ ਵੀ ਜਿਹੜੀ ਅਸੀਂ ਆਟਾ ਕਣਕ ਦਿੰਦੇ ਹਾਂ, ਆਟਾ ਦਿਆਂਗੇ ਪਿਹਾ ਕੇ, ਅਸੀਂ ਨਾਲ ਦਾਲ ਦਿਆਂਗੇ, ਲੇਕਿਨ ਜਿਹੜੇ ਵੀ ਸਾਡੇ ਕਸਟਮਰ, ਜਿਹੜੇ ਸਾਡੇ ਲੋੜਵੰਦ ਨੀਡੀ ਨੇ, ਉਹਨਾਂ ਨੂੰ ਆਪਣੇ ਬੂਹੇ ਅੱਗੇ ਲਿਖ ਕੇ ਲੈਣਾ ਪਊਗਾ ਵੀ ਸਰਕਾਰ ਦੁਆਰਾ ਸਹਾਇਤਾ ਪ੍ਰਾਪਤ। ਤੇ ਬਹੁਤ ਸਾਰੇ ਲੋਕ ਭੱਜ ਗਏ ਸੀ ਵੀ ਅਸੀਂ ਕੰਮ ਨਹੀਂ ਕਰ ਸਕਦੇ ਸੀ, ਕੋਠੀਆਂ ਵਾਲੇ ਵੀ ਨਹੀਂ ਜਾਂਦੇ ਸੀਗੇ।
ਜੀ।
ਇਸ ਕਰਕੇ ਸਾਨੂੰ ਥੋੜ੍ਹੀ ਜਿਹੀ ਸ਼ਰਮ ਆਉਣੀ ਚਾਹੀਦੀ ਹੈ ਵੀ ਜੇ ਕੋਈ ਵਿਚਾਰਾ ਪੀੜਤ ਹੈ ਉਹਦੇ ਤੱਕ ਜੇ ਅਸਲੀ ਪੁੱਜ ਜਾਵੇ ਤੇ ਫਿਰ ਬੜੀ ਚੰਗੀ ਗੱਲ ਹੈ।
ਜੀ।
ਹੜਤਾਲ ਜਿਹੜੀ ਆਪਾਂ ਗੱਲ ਕਰਦੇ ਹਾਂ ਬਕਾਇਦਾ ਤੌਰ ਤੇ ਹੜ੍ਹਾਂ ਦੀ, ਹੜ੍ਹਾਂ ਦੀ ਹਾਲ ਦੀ ਘੜੀ ਕਿਸੇ ਪ੍ਰਕਾਰ ਦੀ ਕੋਈ ਰਾਹਤ ਨਹੀਂ।
ਜੀ।
ਸੱਤ ਫੁੱਟ ਦੇ ਗੇਟ ਖੋਲ੍ਹੇ ਸੀ ਭਾਖੜੇ ਦੇ, ਦਸ ਫੁੱਟ ਖੋਲ੍ਹ ਦਿੱਤੇ ਗਏ। ਦੋਸ਼ੀ ਸਾਡੇ ਪ੍ਰਬੰਧਕ ਤੇ ਸਰਕਾਰਾਂ ਨੇ। ਆਮ ਤੌਰ ਤੇ ਡੈਮ ਬਾਈ ਸਤੰਬਰ ਤੱਕ ਭਰੇ ਜਾਂਦੇ ਆ, ਬਾਈ ਸਤੰਬਰ ਤੋਂ ਲੈ ਕੇ ਤੇ ਤੀਹ ਸਤੰਬਰ ਤੱਕ। ਤੀਹ ਸਤੰਬਰ ਦੇ ਉੱਤੇ ਆਮ ਤੌਰ ਤੇ ਮੌਨਸੂਨ ਵਾਪਸ ਚਲੀ ਜਾਂਦੀ ਹੈ ਤੇ ਫਿਰ ਬਰਸਾਤ ਵਗੈਰਾ ਤਾਂ ਹੁੰਦੀ ਨਹੀਂ, ਫਿਰ ਤਾਂ ਧੁੱਪ ਹੀ ਲੱਗਦੀ ਹੈ ਤੇ ਸਿਆਲ ਵੀ ਸ਼ੁਰੂ ਹੋ ਜਾਂਦਾ ਵਾ।
ਹੁਣ ਇਸ ਵਾਰੀ ਕੀ ਕੀਤਾ ਇਹਨਾਂ ਨੇ, ਵੀਹ ਅਗਸਤ ਨੂੰ ਸਾਰੇ ਡੈਮ ਭਰ ਲਏ। ਵੀਹ ਅਗਸਤ ਨੂੰ ਮੈਂ ਕੀ ਵਿਖਾਉਣਾ ਸੀ ਕੀ ਨਹੀਂ ਪਤਾ, ਸਾਨੂੰ ਨਹੀਂ ਪਤਾ। ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ ਵੀ ਜਦੋਂ ਉੱਨੀ ਸੌ ਅਠਾਸੀ ਚ ਪਤਾ ਹੜ੍ਹ ਆਏ ਸੀ, ਕਿਉਂ ਆਏ ਸੀ, ਉਹਦਾ ਕਾਰਨ ਕੀ ਸੀਗਾ? ਉਹਦਾ ਕਾਰਨ ਇਹ ਸੀਗਾ ਵੀ ਉੱਨੀ ਸੌ ਤਰੇਹਠ ਦੇ ਵਿੱਚ ਬਕਾਇਦਾ ਤੌਰ ਤੇ ਸਾਡੀ ਜਿਹੜੀ ਭਾਖੜਾ ਡੈਮ ਜਿਹੜਾ ਸੀ ਇਹ ਉਦਘਾਟਨ ਕੀਤਾ ਗਿਆ ਸੀ। ਪੰਡਿਤ ਜਵਾਹਰ ਲਾਲ ਨਹਿਰੂ ਸਾਡੇ ਪ੍ਰਧਾਨ ਮੰਤਰੀ ਸੀ, ਉਹਨਾਂ ਕੀਤਾ ਸੀ।
ਜੀ।
ਜਦੋਂ ਇਹਨਾਂ ਉਦਘਾਟਨ ਕੀਤਾ ਸੀ ਤੇ ਉੱਨੀ ਸੌ ਅਠਾਸੀ ਦੇ ਵਿੱਚ ਇਹ ਪੱਚੀ ਸਾਲ ਹੋ ਗਏ ਜਿਹਦੀ ਸਿਲਵਰ ਜੁਬਲੀ ਮਨਾਈ ਗਈ ਸੀ। ਤੇ ਸਿਲਵਰ ਜੁਬਲੀ ਮਨਾਉਣ ਵਾਸਤੇ ਇੱਥੇ ਆਉਣਾ ਸੀ ਰਾਜੀਵ ਗਾਂਧੀ ਨੇ। ਤੇ ਰਾਜੀਵ ਗਾਂਧੀ ਦੇ ਆਉਣ ਤੋਂ ਪਹਿਲਾਂ ਇਹਨਾਂ ਡੈਮ ਜਿਹੜੇ ਆ ਸੋਲਾਂ ਸੌ ਨੱਬੇ, ਇਹਦੀ ਫੁੱਟ ਕਿੰਨੀ ਹੈ ਭਾਖੜਾ ਡੈਮ ਦੀ ਹਾਈਟ ਕਿੰਨੀ ਹੈ? ਸੋਲਾਂ ਸੌ ਨੱਬੇ, ਸੋਲਾਂ ਸੌ ਨੱਬੇ ਫੁੱਟ ਹੈ ਤੇ ਉਹਦੇ ਵਿੱਚ ਸੋਲਾਂ ਸੌ ਅਠਾਸੀ ਤੱਕ ਪਾਣੀ ਫੁੱਲ ਭਰ ਲਿਆ ਸੀ ਵੀ ਅਸੀਂ ਰਾਜੀਵ ਗਾਂਧੀ ਵਿਖਾਵਾਂਗੇ ਤੇ ਸਾਡੇ ਕੋਲ ਪਾਣੀ ਪੂਰਾ ਹੈ। ਹੋਇਆ ਕੀ, ਬਾਈ ਤਰੀਕ ਨੂੰ ਇਹਨਾਂ ਭਰ ਲਏ ਪੂਰੇ, ਵੀਹ ਤਰੀਕ ਨੂੰ ਵੀਹ ਤਰੀਕ ਨੂੰ ਭਰ ਲਏ ਇਹਨਾਂ ਨੇ ਤੇ ਬਾਈ ਨੂੰ ਹਿਮਾਚਲ ਦੇ ਬੱਦਲ ਫਟ ਗਏ ਤੇ ਉੱਥੋਂ ਫਿਰ ਜਿਹੜਾ ਪਾਣੀ ਇੱਕਦਮ ਆ ਗਿਆ।
ਹੂੰ।
ਜਦੋਂ ਪਾਣੀ ਆ ਗਿਆ ਤੇ ਫਿਰ ਗੇਟ ਵੀ ਇੱਕਦਮ ਖੋਲ੍ਹੇ ਤੇ ਪੰਤਾਲੀਆਂ ਮਿੰਟਾਂ ਦੇ ਵਿੱਚ ਵਿੱਚ ਫਲੱਡ ਆ ਗਿਆ ਸੀ। ਪੰਤਾਲੀ ਮਿੰਟ ਘੰਟਾ ਪੂਰਾ ਨਹੀਂ ਹੁੰਦਾ, ਲੋਕ ਰੁੜ ਗਏ ਸੀਗੇ। ਉਦੋਂ ਪੰਦਰਾਂ ਸੌ ਲੋਕਾਂ ਦੇ ਮਰਨ ਦੀ ਤੇ ਪੰਜ ਸੌ ਦੇ ਲਾਪਤਾ ਹੋਣ ਦੀ ਖਬਰ ਆਈ ਸੀਗੀ। ਲੇਕਿਨ ਨਲਾਇਕੀ ਕੀਤੀ ਸੀ ਪ੍ਰਬੰਧਕਾਂ ਦੀ।
ਜੀ।
ਅਮਰ ਉਲਟ ਇਹ ਗੱਲ ਕਹਿੰਦੇ ਨੇ, ਵੇਖੋ ਜਦੋਂ ਜਿਹੜੇ ਡੈਮ ਨੇ ਅਸੀਂ ਘੱਟੋ ਘੱਟ ਵੀਹ ਤੋਂ ਲੈ ਕੇ ਪੱਚੀ ਫੁੱਟ ਹੇਠਾਂ ਰੱਖਦੇ ਉਹਨਾਂ ਨੂੰ ਅਸੀਂ। ਤੇ ਇਹਨਾਂ ਨੇ ਵੀ ਫਿਰ ਇਹ ਕੀਤਾ ਸੀ ਵੀ ਸੋਲਾਂ ਸੌ ਨੱਬੇ ਤੋਂ ਘਟਾ ਕੇ ਇਹਦਾ ਖਤਰੇ ਦਾ ਨਿਸ਼ਾਨ ਸੋਲਾਂ ਸੌ ਅੱਸੀ ਕਰਤਾ ਸੀਗਾ ਵੀ ਸੋਲਾਂ ਸੌ ਅੱਸੀ ਤੋਂ ਉੱਪਰ ਤੁਸੀਂ ਨਹੀਂ ਲੈ ਕੇ ਜਾਓਗੇ, ਨੱਬੇ ਤੱਕ ਨਹੀਂ ਖੜੋਗੇ, ਦਸ ਫੁੱਟ ਥੱਲੇ ਰੱਖੋਗੇ ਤੁਸੀਂ। ਮੈਂ ਇਹ ਵੀ ਗੱਲ ਕਹਿ ਦਿਆਂ ਵੀ ਜੇ ਕਿਤੇ ਭਾਖੜਾ ਦੇ ਵਿੱਚ ਦੋ ਸਾਲ ਬਰਸਾਤ ਹੋ ਕੇ ਪਾਣੀ ਨਾ ਆਵੇ ਤੇ ਸਾਡੀ ਝੀਲ ਜਿਹੜੀ ਹੈ ਨਾ ਬਿਜਲੀ ਪੈਦਾ ਕਰਨ ਵਾਸਤੇ ਦੋ ਸਾਲ ਵਾਸਤੇ ਸਮਰੱਥ ਹੈਗੀ ਹੈ। ਦੋ ਸਾਲ ਵਾਸਤੇ ਬਿਜਲੀ ਉੱਥੇ ਬੜੇ ਆਰਾਮ ਨਾਲ ਪੈਦਾ ਕਰ ਸਕਦੇ ਹਾਂ ਅਸੀਂ।
ਜੀ।
ਲੇਕਿਨ ਸਾਡੀ ਜਿਹੜੀ ਉਹ ਬਦਕਿਸਮਤੀ ਇਹ ਆ, ਰਾਜੀਵ ਗਾਂਧੀ ਨੂੰ ਵਿਖਾਉਂਦੇ ਵਿਖਾਉਂਦੇ ਤੇ ਪੰਜਾਬ ਰੋੜਤਾ।
ਜੀ।
ਹੁਣ ਤੁਹਾਨੂੰ ਪਤਾ ਹੋਏਗਾ ਜਿਹੜੇ ਇਹਦੇ chairman major general B N Kumar ਸੀਗੇ, ਉਹਨਾਂ ਨੂੰ ਗੋਲੀ ਮਾਰ ਦਿੱਤੀ ਗਈ ਸੀਗੀ। ਉਹਨਾਂ ਨੂੰ ਗੋਲੀ ਕਿਉਂ ਮਾਰੀ ਗਈ ਸੀਗੀ? ਤਿੰਨ ਖਾੜਕੂਆਂ ਨੇ ਗੋਲੀ ਮਾਰੀ ਸੀ ਆ ਕੇ, ਸੱਠ ਤੇ ਸਾਲ ਦਾ ਬਰਸਟ ਮਾਰਿਆ ਸੀ ਉਹਨਾਂ ਨੂੰ। ਉਹ ਪੈਂਤੀ ਸੈਕਟਰ ਤੋਂ ਆਪਣੇ ਬਕਾਇਦਾ ਤੌਰ ਤੇ ਘਰ ਤੋਂ ਬਾਹਰ ਨਿਕਲੇ, ਐਂਬੈਸਡਰ ਬਾਹ ਕੇ ਤੇ ਜਾਣ ਲੱਗੇ ਸੀ ਡੈਮ ਤੇ। ਤਿੰਨ ਖਾੜਕੂ ਸੀ, ਉਹਨਾਂ ਦੇ ਕੋਲ ਇੱਕ ਮਾਰੂਤੀ ਕਾਰ ਸੀ, ਉਹਨਾਂ ਮਾਰੂਤੀ ਕਾਰ ਅੱਗੇ ਖੜੀ ਕਰਕੇ ਗੱਡੀ ਰੋਕ ਲਈ, ਇੱਕ ਵਿੱਚੋਂ ਨਿਕਲਿਆ, ਉਹਨੇ ਬਰਸਟ ਮਾਰਿਆ ਤੇ ਭੱਜ ਗਏ। ਉਹਨਾਂ ਨੇ ਕਿਉਂ ਗੋਲੀ ਮਾਰੀ ਸੀ ਉਹਨਾਂ ਨੂੰ?
ਇੱਕ ਚਰਚਾ ਸੀ ਵੀ ਪੰਜਾਬ ਨੂੰ ਰੋੜਨ ਦਾ ਤਰੀਕਾ ਸੀਗਾ, ਕਿਉਂਕਿ ਜਿਹੜੇ ਖਾੜਕੂ ਸਿੰਘ ਸੀ ਇਹਨਾਂ ਦੇ ਆਸ਼ਿਆਨੇ ਆਮ ਤੌਰ ਤੇ ਜਿਹੜੇ ਸੀ ਉਹ ਕਿਹਦੇ ਚ ਹੁੰਦੇ ਸੀਗੇ? ਦਰਿਆਵਾਂ ਦੇ ਕੰਢੇ ਦੇ ਵਿੱਚ, ਇਹਨਾਂ ਦੇ ਛੰਭਾਂ ਦੇ ਵਿੱਚ, ਜਿੱਥੇ ਲੁੱਕ ਹੁੰਦੀ ਸੀ, ਜੰਗਲ ਦੇ ਵਿੱਚ ਉਸ ਲੁੱਕ ਹੁੰਦੀ ਸੀ।
ਹੂੰ।
ਉਹਨਾਂ ਦਾ ਪਾਣੀ ਛੱਡਣਾ ਮਤਲਬ ਇਹ ਸੀ ਵੀ ਦਰਿਆਵਾਂ ਦੇ ਕੰਢੇ ਜਿੱਥੇ ਲੋਕ ਰਹਿੰਦੇ ਨੇ, ਛੰਭਾਂ ਦੇ ਵਿੱਚ ਰਹਿੰਦੇ ਨੇ, ਜੰਗਲਾਂ 'ਚ ਰਹਿੰਦੇ ਨੇ, ਝਾੜੀਆਂ 'ਚ ਰਹਿੰਦੇ ਨੇ, ਤੇ ਇਹਨਾਂ ਦੇ ਆਸ਼ਿਆਨੇ ਬਰਬਾਦ ਕੀਤੇ ਜਾਣ। ਉਹਨਾਂ ਨੂੰ ਸ਼ੱਕ ਇਸ ਗੱਲ ਦਾ ਸੀ, ਭਾਵੇਂ ਗੱਲ ਸਹੀ ਨਹੀਂ ਸੀਗੀ। ਉਦੋਂ ਫਿਰ ਉਹਨਾਂ ਉਹਨੂੰ ਗੋਲੀ ਮਾਰ ਕੇ ਮਾਰ ਦਿੱਤਾ ਸੀਗਾ। ਤੇ ਪੰਜਾਬ ਦੇ ਵਿੱਚ ਇੱਕ ਦੂਸਰਾ ਕਤਲ ਸੀਗਾ। ਇਸ ਤੋਂ ਪਹਿਲਾਂ ਉੱਨੀ ਸੌ ਛਿਆਸੀ ਦੇ ਵਿੱਚ ਤੁਹਾਨੂੰ ਪਤਾ ਸੀ ਐਸ ਵਾਈ ਐਲ ਦਾ ਜਿਹੜੇ ਚੀਫ ਇੰਜੀਨੀਅਰ ਸੀਗੇ, ਚੀਫ ਇੰਜੀਨੀਅਰ ਉਦੋਂ ਉਸ ਟਾਈਮ ਤੇ ਹੈਗੇ ਸੀ ਸਿਕਰੀ, ਉਹਨਾਂ ਨੂੰ ਗੋਲੀ ਮਾਰੀ ਗਈ ਸੀ ਬਕਾਇਦਾ ਤੌਰ ਤੇ ਵੀ ਉਹਨਾਂ ਨੇ ਜਿਹੜਾ ਸੀਗਾ ਐਸ ਵਾਈ ਐਲ ਨਾਲ ਬੰਦ ਕੀਤੀ ਜਾਵੇ। ਖਾੜਕੂ ਨੇ ਕਿਹਾ ਸੀ ਬੰਦ ਕਰ ਦਿਓ, ਬੰਦ ਨਹੀਂ ਕੀਤੀ। ਤੇ ਬਲਵਿੰਦਰ ਸਿੰਘ ਜਟਾਣਾ ਦਾ ਨਾਂ ਲੱਗਦਾ ਸੀ, ਭਾਵੇਂ ਕਿ ਨਹੀਂ ਉਹ ਬਾਅਦ 'ਚ ਸਾਬਤ ਹੋਇਆ ਸੀ ਉਹ ਨਹੀਂ, ਬਲਵਿੰਦਰ ਸਿੰਘ ਜਟਾਣਾ ਹੋਰਾਂ ਨੇ ਜਾ ਕੇ ਉਹਨੂੰ ਗੋਲੀ ਮਾਰੀ ਸੀ ਤੇ ਉਹ ਨਹਿਰ ਬੰਦ ਹੋ ਗਈ ਸੀ। ਉਦੋਂ ਇਹਨਾਂ ਨੇ ਇੰਨੀ ਗੱਲ ਕਹੀ ਸੀ ਵੀ ਅਸੀਂ ਇਹਨਾਂ ਨੂੰ ਜਿਹੜੇ ਸਾਡੇ ਹੈਗੇ ਨੇ ਕੇਪੀਐਸ ਗਿੱਲ ਕਹਿੰਦਾ ਜੀ ਮੈਂ ਸਿਕਿਉਰਿਟੀ ਦੇ ਦੂੰਗਾ, ਦੋ ਬਟਾਲੀਅਨ ਦੇ ਦੂੰਗਾ।
ਜੀ।
ਉੱਥੇ ਇੱਕ ਬੈਠਾ ਸੀ, ਕਹਿੰਦਾ ਸਾਨੂੰ ਇਹ ਦੱਸ ਵੀ ਤੇਰੇ ਕੋਲ ਦੋ ਬਟਾਲੀਅਨ ਫੌਜ ਹੈਗੀ ਪਹਿਲਾਂ? ਲੇਕਿਨ ਕੋਈ ਵੀ ਮੁੜ ਕੇ ਅਧਿਕਾਰੀ ਰਿਸਕ ਲੈਣ ਲਈ ਤਿਆਰ ਸੀ, ਕਹਿੰਦੇ ਅਸੀਂ ਨਹੀਂ, ਅਸੀਂ ਰਿਸਕ ਨਹੀਂ ਲੈ ਸਕਦੇ ਜ਼ਿੰਦਗੀ ਦਾ ਕਿ ਤੁਹਾਡੀਆਂ ਦੋ ਬਟਾਲੀਅਨ ਦੇ ਵਿੱਚੋਂ ਵੀ ਆ ਕੇ ਗੋਲੀ ਮਾਰ ਸਕਦੇ ਸਾਨੂੰ। ਤੇ ਤੁਹਾਨੂੰ ਪਤਾ ਹੋਏਗਾ ਬਲਵਿੰਦਰ ਸਿੰਘ ਜਟਾਣਾ ਦਾ ਫਿਰ ਜਿਹੜਾ ਪੂਹਲਾ ਸੀਗਾ, ਉਹਨੇ ਸਮੇਤ ਇੱਕ ਅੱਠ ਮਹੀਨਿਆਂ ਦੀ ਬੱਚੀ ਸਮੇਤ ਇੱਕ ਬਜ਼ੁਰਗ ਉਹਨਾਂ ਦੀ ਮਾਤਾ ਸੀਗੀ, ਦੋ ਪਰਿਵਾਰ ਦੇ ਜੀ ਹੋਰ ਸੀ, ਸਾਰੇ ਮਾਰਤੇ ਸੀ, ਘਰ ਨੂੰ ਅੱਗ ਲਾਤੀ ਸੀ ਉਹਨਾਂ ਨੇ, ਵਿੱਚੇ ਸਾੜਤੇ ਸੀ। ਇਹੋ ਜਿਹੇ ਨਿਹੰਗ ਵੀ ਸਾਡੇ ਇੱਥੇ ਹੋਏ।
ਹੂੰ।
ਇਸ ਕਰਕੇ ਜਿਹੜਾ ਉਹ ਉੱਨੀ ਸੌ ਅੱਸੀ ਦਾ ਜੋ ਅਠਾਸੀ ਦਾ ਹੋਇਆ ਸੀਗਾ, ਉਹਦੇ ਵਿੱਚ ਦੋ ਗੱਲਾਂ ਸੀ। ਇੱਕ ਤੇ ਖਾੜਕੂ ਨੂੰ ਸ਼ੱਕ ਸੀ ਵੀ ਸਾਨੂੰ ਬਰਬਾਦ ਕਰਨ ਵਾਸਤੇ ਇਹਨਾਂ ਕੀਤਾ, ਤੇ ਦੂਸਰਾ ਰਾਜੀਵ ਗਾਂਧੀ ਨੂੰ ਖੁਸ਼ ਕਰਨ ਵਾਸਤੇ ਤੇ ਸਿਰ ਸਿਲਵਰ ਜੁਬਲੀ ਮਨਾਉਣ ਲਈ ਇਹਨਾਂ ਕੀਤਾ ਸੀਗਾ। ਤੇ ਮੁੜ ਕੇ ਰਾਜੀਵ ਗਾਂਧੀ ਨੇ ਆਪਣਾ ਪੋਸਟਪੋਨ ਕਰਤਾ ਸੀ ਪ੍ਰੋਗਰਾਮ ਵੀ ਮੈਂ ਨਹੀਂ ਜਾਂਦਾ ਉਹ।
ਜੀ।
ਕਿਉਂ? ਰਾਜੀਵ ਗਾਂਧੀ ਨੂੰ ਖਤਰਾ ਪੈਦਾ ਹੋ ਗਿਆ ਸੀਗਾ। ਦੋ ਅਕਤੂਬਰ ਉੱਨੀ ਸੌ ਛਿਆਸੀ ਨੂੰ ਰਾਜੀਵ ਗਾਂਧੀ ਦੇ ਉੱਤੇ ਗੋਲੀ ਚੱਲਦੀ ਹੈ। ਕਮਲਜੀਤ ਸੁਨਾਮ ਨਾਂ ਦਾ ਇੱਕ ਮੁੰਡਾ ਦੋ ਦਿਨ ਬਕਾਇਦਾ ਤੋਂ ਦੋ ਕੇ ਤਿੰਨ ਦਿਨ ਜਿਹੜਾ ਸੀ ਉਹ ਇੱਕ ਦਰਖਤ ਤੇ ਬੈਠਾ ਰਹਿੰਦਾ, ਜਿਹਦੇ ਚਾਰ ਚੁਫੇਰੇ ਭੂੰਡ ਹੀ ਭੂੰਡ ਨੇ। ਉਹਦੇ ਕੋਲ ਇੱਕ ਕੱਟਾ ਪਿਸਤੌਲ ਹੁੰਦਾ। ਰਾਜੀਵ ਗਾਂਧੀ ਦੋ ਅਕਤੂਬਰ ਨੂੰ ਮਹਾਤਮਾ ਗਾਂਧੀ ਦੀ ਸਮਾਧ ਤੇ ਮੱਥਾ ਟੇਕਣ ਦਾ ਤੇ ਉੱਤੋਂ ਉਹ ਗੋਲੀ ਚਲਾ ਦਿੰਦਾ, ਧੂੰਆਂ ਧੂੰਆਂ ਜਾਂਦਾ, ਦੂਜੀ ਗੋਲੀ ਚਲਾ ਦਿੰਦਾ, ਲੇਕਿਨ ਦੋਵੇਂ ਗੋਲੀਆਂ ਰਾਜੀਵ ਗਾਂਧੀ ਨੂੰ ਨਹੀਂ ਲੱਗਦੀਆਂ।
ਫਿਰ ਉਹਨੂੰ ਗੋਲੀਆਂ ਚੱਲਦੀਆਂ ਨੇ ਉੱਥੇ, ਫਿਰ ਉਹਨੂੰ ਲਾਹਿਆ ਜਾਂਦਾ ਥੱਲੇ, ਲਾਹ ਕੇ ਉਹਨੂੰ ਫੜਿਆ ਜਾਂਦਾ ਵਾ। ਉਹ ਆਪਣੀ ਪਛਾਣ ਦਿੰਦਾ, ਮੇਰਾ ਨਾਮ ਮੋਹਨ ਦੇਸਾਈ ਹੈ, ਆਪਣਾ ਨਾਂ ਨਹੀਂ ਦੱਸਦਾ। ਜਦੋਂ ਅਖਬਾਰਾਂ 'ਚ ਫੋਟੋ ਛਪਦੀ ਫਿਰ ਪਤਾ ਲੱਗਦਾ ਵੀ ਤੇ ਕਮਲਜੀਤ ਸੁਨਾਮ ਆ।
ਹੂੰ।
ਉਸ ਤੋਂ ਬਾਅਦ ਪਰਿਵਾਰ ਨੇ ਫੈਸਲਾ ਕਰ ਲਿਆ ਵੀ ਜੇ ਸਿੱਖਾਂ ਦਾ ਅਸੀਂ ਸਮਝੌਤਾ ਨਾ ਕੀਤਾ ਤੇ ਫਿਰ ਸਾਨੂੰ ਇਹ ਸਾਰਾ ਪਰਿਵਾਰ ਮਾਰ ਦੇਣਗੇ। ਇਹਨਾਂ ਨੇ ਮਤਲਬ ਸਿੱਖਾਂ ਪ੍ਰਤੀ ਹਮਦਰਦੀ ਰੱਖੀ। ਫਿਰ ਤਿੰਨ ਵਾਰੀ ਰਾਜੀਵ ਗਾਂਧੀ ਇੱਕ ਸਾਲ ਜਿੱਥੇ ਪੰਜਾਬ 'ਚ ਆਇਆ ਸੀ, ਮੁੜ ਕੇ ਆ ਕੇ ਬੜੇ ਪੈਕੇਜ ਦਿੱਤੇ ਸੀ ਉਹਨੇ, ਮੱਥਾ ਟੇਕਣ ਆਇਆ ਸੀ ਦਰਬਾਰ ਸਾਹਿਬ, ਮਾਫੀ ਮੰਗਣ ਆਇਆ, ਬੜਾ ਕੁਝ ਕੀਤਾ ਸੀ ਟਾਈਮ ਦੇ ਉੱਤੇ। ਇਹ ਵੀ ਉੱਨੀ ਸੌ ਅਠਾਸੀ 'ਚ ਖਾੜਕੂਆਂ ਨੂੰ ਇਹ ਸੀਗਾ ਵੀ ਇਹ ਬੀ ਐਨ ਜਿਹੜਾ B major general B N Kumar ਨੇ ਜਾਣਬੁੱਝ ਕੇ ਸਾਡੇ ਆਸ਼ਿਆਨੇ ਤਬਾਹ ਤਬਾਹ ਕਰਨ ਵਾਸਤੇ ਜਿਹੜਾ ਪਾਣੀ ਛੱਡਿਆ, ਲੇਕਿਨ ਅਸਲੀ ਗੱਲ ਇਹ ਸੀ ਪਿੱਛੋਂ ਪਾਣੀ ਜ਼ਿਆਦਾ ਭਰ ਲਿਆ, ਬੱਦਲ ਫਟ ਕੇ ਇਮੀਡੀਏਟ ਨਹੀਂ ਪਿਆ, ਜਿਹਦੇ ਕਰਕੇ ਉਹ ਗੱਲ ਘਟਨਾ ਵਾਪਰੀ ਸੀ।
ਹੂੰ।
ਐਤਕੀ ਵੀ ਇਹੋ ਕੁਝ ਕੀਤਾ ਵੀ ਜੇ ਭਰਨਾ, ਜਿਹੜੇ ਡੈਮ ਹੁੰਦੇ ਵੀਹ ਸਤੰਬਰ ਤੱਕ ਭਰਨੇ ਹੁੰਦੇ ਆ, ਐਤਕੀ ਵੀਹ ਅਗਸਤ ਨੂੰ ਤੁਸੀਂ ਕਿਉਂ ਭਰ ਲਏ ਜੀ? ਕੀ
ਹੂੰ।
ਪਿੱਛੇ ਤੇ ਧੜਾ ਤੌਰ ਤੇ ਬੱਦਲ ਫਟ ਰਹੇ ਨੇ, ਪਾਣੀ ਆ ਰਿਹਾ ਵਾ, ਤੁਸੀਂ ਕਿਉਂ ਭਰ ਲਏ? ਜੇ ਭਰੇ ਸੀ ਫਿਰ ਪਹਿਲਾਂ ਕਿਉਂ ਨਹੀਂ ਛੱਡੇ?
ਜੀ।
ਜਿਹੜੇ ਬਰਿੰਦਰ ਗੋਇਲ ਨੇ ਉਹ ਕਹਿੰਦੇ ਜੂਨ ਚ ਕਿਹਾ ਸੀ ਪਾਣੀ ਛੱਡੋ, ਤੁਸੀਂ ਛੱਡਿਆ ਕੋਈ ਨਹੀਂ ਗਿਆ। ਜੂਨ ਚ ਛੱਡਣ ਦੀ ਲੋੜ ਕੀ ਹੈਗੀ ਸੀ ਪਹਿਲਾਂ ਦੱਸੋ? ਪਾਣੀ ਤੇ ਉਦੋਂ ਛੱਡਣਾ ਜਦੋਂ ਪਿੱਛੋਂ ਜ਼ਿਆਦਾ ਆਵੇ।
ਜੀ।
ਤੇ ਬਰਿੰਦਰ ਗੋਇਲ ਅਸਤੀਫਾ ਦੇ ਦੇਣਾ ਚਾਹੀਦਾ ਜਿਹਨੇ ਇੰਨੀ ਗੱਲ ਕਹੀ ਸੀ ਵੀ ਅਸੀਂ ਹੜ੍ਹਾਂ ਦੇ ਪੂਰੇ ਪ੍ਰਬੰਧ ਕਰ ਲਏ, ਲੇਕਿਨ ਢੀਠ ਪੁਣੇ ਦੀ ਹੱਦ ਹੁੰਦੀ ਆ, ਕੁਰਸੀ ਤੇ ਇਹਨਾਂ ਨੂੰ ਧੂ ਕੇ ਬੇਸ਼ੱਕ ਲਾਹ ਦਿਓ ਪਰ ਕੁਰਸੀ ਨਹੀਂ ਲੋਕ ਛੱਡਦੇ ਜੋ ਮਰਜ਼ੀ ਹੋ ਜਾਏ।
ਹੂੰ।
ਲਾਲ ਬਹਾਦਰ ਸ਼ਾਸਤਰੀ ਸੀ ਜਿਹਨੇ ਇੱਕ ਐਕਸੀਡੈਂਟ ਹੋ ਗਿਆ ਸੀ ਰੇਲਵੇ ਦਾ, ਕਹਿੰਦਾ ਕਹਿੰਦਾ ਚੁੱਕੋ ਮੇਰਾ ਅਸਤੀਫਾ, ਮੈਂ ਤੇ ਕਾਬਲ ਹੀ ਨਹੀਂ ਹੈਗਾ। ਇਹ ਇੰਨੇ ਕੁਰਸੀ ਦਾ ਮੇਰਾ ਖਿਆਲ ਜੇ ਕਿਤੇ ਇਹਨਾਂ ਦੇ ਨਾਲ ਚੱਲੇ ਕੁਰਸ ਨਾਲ ਨਾਲ ਹੀ ਆਪਣੇ ਸਿਵਲਨ ਕੁਰਸੀ ਆਪਣੇ ਨਾਲ। ਜੇ ਇਹਦੇ ਚ ਨੈਤਿਕਤਾ ਹੈਗੀ ਸੀ ਥੋੜੀ ਬਾਲੀ ਤੇ ਇਹਨੂੰ ਅਸਤੀਫਾ ਦੇ ਦੇਣਾ ਚਾਹੀਦਾ ਸੀ ਵੀ ਮੈਂ ਵਿਧਾਨ ਸਭਾ 'ਚ ਇਹ ਵਾਅਦਾ ਕੀਤਾ ਸੀ, ਐਲਾਨ ਕੀਤਾ ਸੀ ਵੀ ਅਸੀਂ ਹੜ੍ਹਾਂ ਦੇ ਮੁਕੰਮਲ ਪ੍ਰਬੰਧ ਕਰ ਲਏ ਆ, ਹੜ੍ਹ ਨਹੀਂ ਆਉਣਗੇ, ਕੋਈ ਅਸੀਂ ਖਰਾਬ ਨਹੀਂ ਹੋਣ ਦੇਂਗੇ, ਕਿਤੇ ਪਾਣੀ ਨਹੀਂ ਆਊਗਾ, ਲੇਕਿਨ ਪਾਣੀ ਫੇਰ ਆ ਗਿਆ ਹੜ੍ਹਾਂ ਦਾ।
ਜੀ।
ਬਣਦਾ ਸੀ ਨਾ ਉਹਦਾ, ਨਹੀਂ ਦਿੱਤਾ ਉਹਦਾ। ਦੂਜੇ ਪਾਸੇ ਘੱਗਰ, ਮੈਂ ਅੱਗੇ ਵੀ ਗੱਲ ਕੀਤੀ ਸੀ, ਘੱਗਰ ਜਿਹੜਾ ਵਾ ਉਹ ਪਰਮਾਨੈਂਟ ਦਰਿਆ ਨਹੀਂ ਹੈਗਾ ਕੋਈ।
ਜੀ।
ਪੰਦਰਾਂ ਪੰਦਰਾਂ ਹਜ਼ਾਰ ਸਾਲ ਪਹਿਲਾਂ ਜਿਹੜਾ ਸਤਲੁਜ ਦਰਿਆ ਤੇ ਜਮਨਾ ਦਰਿਆ ਇੱਥੇ ਵਗਦੇ ਸੀਗੇ, ਜਿੱਥੇ ਘੱਗਰ ਵਗਦਾ ਵਾ। ਮੁੜ ਕੇ ਉਹਨਾਂ ਨੇ ਆਪਣੇ ਆਪਣੇ ਰਸਤੇ ਚੇਂਜ ਕਰ ਲਏ ਤੇ ਇਹ ਰਸਤਾ ਤਾਂ ਦਰਿਆ ਦਾ ਹੈਗਾ ਹੀ ਸੀ, ਉੱਥੇ ਘੱਗਰ ਬਣ ਗਿਆ। ਹਿਮਾਚਲ ਦੇ ਨਾਹ ਤੋਂ ਨਿਕਲਦਾ ਏ, ਕੁਸ਼ਲਿਆ ਡੈਮ ਚ ਹੁੰਦਾ ਹੋਇਆ ਤੇ ਠਾਹ ਨੂੰ ਮੁੜ ਕੇ ਜਦੋਂ ਆਉਂਦਾ, ਇਹਦੇ ਵਿੱਚ ਅੱਧੀ ਦਰਜਨ ਤੋਂ ਵੱਧ ਜਿਹੜੀਆਂ ਨਦੀਆਂ ਨੇ, ਟਾਂਗਰੀ ਲੈ ਲਓ, ਸਰਸਵਤੀ ਲੈ ਲਓ, ਕੁਸ਼ੋ ਲੈ ਲਓ, ਹੋਰ ਨਿੱਕੀਆਂ ਨਿੱਕੀਆਂ ਨਦੀਆਂ 'ਚ ਪੈਂਦੀਆਂ।
ਉਹ ਵੀ ਗੰਦੇ ਨਾਲੀ ਟਾਈਪ ਹੀ ਨੇ, ਲੇਕਿਨ ਜਦੋਂ ਪਾਣੀ ਘੱਗਰ ਜ਼ਿਆਦਾ ਹੁੰਦਾ ਫਿਰ ਉਹ ਭਰ ਜਾਂਦੀਆਂ। ਅੱਜ ਟਾਂਗਰੀ ਨਦੀ ਜਿਹੜੀ ਆ ਉਹ ਵੀ ਆਪਣੇ ਖਤਰੇ ਦੇ ਪੁਆਇੰਟ ਤੋਂ ਉੱਪਰ ਚੱਲ ਰਹੀ ਹੈ। ਘੱਗਰ ਦਰਿਆ ਜਿਹੜਾ ਪੰਜਾਬ 'ਚ ਹੁੰਦਾ ਹੋਇਆ ਇਸ ਵੇਲੇ ਖਤਰੇ ਦਰਿਆ ਤੋਂ ਉੱਪਰ ਚਲੇ ਗਿਆ, ਕਈ ਪਿੰਡਾਂ 'ਚ ਪਾਣੀ ਵੀ ਚਲੇ ਗਿਆ ਉਹਨਾਂ ਦਾ। ਹਰਿਆਣੇ ਵਿੱਚ ਵੀ ਘੱਗਰ ਮਾਰ ਕਰ ਰਿਹਾ। ਸਰਤੂ ਸਰਦੂਲਗੜ੍ਹ ਤੋਂ ਅੱਗੇ ਜਦੋਂ ਹਰਿਆਣੇ 'ਚ ਦਾਖਲ ਹੁੰਦਾ ਵਾ, ਤੁਹਾਨੂੰ ਪਤਾ ਹੋਏਗਾ ਜਿਹੜੀ ਐਸ ਵਾਈ ਐਲ ਨਹਿਰ ਸੀ ਇੱਕ ਸੌ ਇੱਕੀ ਕਿਲੋਮੀਟਰ ਬਕਾਇਦਾ ਤੌਰ ਤੇ ਸਾਡੇ ਪੰਜਾਬ ਦੇ ਵਿੱਚ ਨੱਬੇ ਕਿਲੋਮੀਟਰ ਜਿਹੜੀ ਸੀ ਉਹ ਹਰਿਆਣੇ 'ਚ ਪੁੱਟੀ ਜਾਣੀ ਸੀ।
ਜੀ।
ਹਰਿਆਣੇ ਵਾਲੇ ਪੁੱਟ ਦਿੱਤੀ ਸੀ, ਅੱਜ ਵੀ ਪੁੱਟੀ ਨਹਿਰ ਉਹ। ਹੁਣ ਘੱਗਰ ਦਾ ਪਾਣੀ ਜਦੋਂ ਉਹ ਉਸ ਐਸ ਵਾਈ ਐਲ 'ਚ ਪੈ ਜਾਂਦਾ ਵਾ, ਉਸ ਭਾਖੜਾ ਨਹਿਰ 'ਚ ਪੈ ਜਾਂਦਾ ਵਾ, ਅੱਗੇ ਜਾ ਕੇ ਫਿਰ ਉਹ ਬਰਬਾਦੀ ਕਰਦਾ ਵਾ, ਜਾ ਕੇ ਪਿੰਡਾਂ 'ਚ ਵੜਦਾ। ਕਈ ਪਿੰਡਾਂ 'ਚ ਹਰਿਆਣੇ 'ਚ ਵੀ ਦੋ ਦੋ ਫੁੱਟ ਪਾਣੀ ਆ ਗਿਆ।
ਜੀ।
ਇਸ ਸਾਡੇ ਪੰਜਾਬ ਦੇ ਤੇਈ ਦੇ ਤੇਈ ਜ਼ਿਲ੍ਹੇ ਇਸ ਵੇਲੇ ਹੜ੍ਹਾਂ ਦੀ ਮਾਰ ਹੇਠ ਹੈ ਤੇ ਇਸੇ ਕਰਕੇ ਪੰਜਾਬ ਸਰਕਾਰ ਨੇ ਕਹਿ ਦਿੱਤਾ ਵੀ ਆਫਤ ਭਰਪੂਰ ਸਾਡਾ ਸੂਬਾ, ਇਹਨੂੰ ਐਲਾਨ ਕਰ ਦਿੱਤਾ ਗਿਆ ਵਾ।
ਜੀ।
ਲੇਕਿਨ ਸਾਨੂੰ ਕੇਂਦਰ ਐਲਾਨੇ ਤੇ ਫਿਰ ਗੱਲ ਬਣਦੀ ਵੀ ਇਹਦਾ ਨੁਕਸਾਨ ਬਹੁਤ ਹੈ ਕਿ ਪੈਕੇਜ ਦੀ, ਤੇ ਮੈਨੂੰ ਨਹੀਂ ਉਮੀਦ ਵੀ ਸ਼ਿਵਰਾਜ ਚੌਹਾਨ ਜਾਣ ਲੱਗਾ ਵੀ ਕੁਝ ਕਮੈਂਟ ਕਰਕੇ ਜਾਵੇ, ਕੁਝ ਦੇ ਕੇ ਜਾਵੇ ਪੰਜਾਬ ਨੂੰ। ਪੰਜਾਬ ਨੂੰ ਇਸ ਵੇਲੇ ਪੈਕੇਜ ਦੀ ਬਹੁਤ ਜ਼ਰੂਰਤ ਆ। ਜਿਹੜੀ ਮੁੱਖ ਮੰਤਰੀ ਚਿੱਠੀ ਲਿਖੀ ਸੀ ਵੀ ਸੱਠ ਹਜ਼ਾਰ ਕਰੋੜ ਰੁਪਏ ਸਾਡਾ ਪੈਂਡਿੰਗ ਜਿਹੜਾ ਪਿਛਲਾ ਪਿਆ, ਸਾਨੂੰ ਉਹੀ ਦੇ ਦਿਓ ਤੁਸੀਂ, ਉਹ ਵੀ ਨਹੀਂ ਦਿੱਤਾ ਗਿਆ ਤੱਕ।
ਜੀ।
ਇਸ ਕਰਕੇ ਸਾਖੀ ਪੰਜਾਬ ਦੀ ਬਰਬਾਦੀ ਬਹੁਤ ਹੋਈ ਹੈ। ਇਸ ਵੇਲੇ ਜਿਹੜੇ ਆ ਸੋਲਾਂ ਸੌ ਪਿੰਡਾਂ ਦੇ ਵਿੱਚ ਪਾਣੀ, ਸੋਲਾਂ ਸੌ ਵੱਧ ਪਿੰਡਾਂ 'ਚ ਪਾਣੀ ਚਲਾ ਗਿਆ
ਜੀ।
ਤੇ ਸਾਡੇ ਹੁਣ ਤੱਕ ਜਿਹੜੀ ਰਿਪੋਰਟਿੰਗ ਆ ਉਹ ਚਾਲੀ ਕੁ ਮੌਤਾਂ ਦੀ ਹੁਣ ਦੀ ਗੱਲ ਗੱਲ ਹੈਗੀ ਸਾਡੀ ਹੁਣ ਤੱਕ। ਹੋਰ ਕਿੰਨੇ ਕੋਈ ਲਾਪਤਾ ਹੋਣਗੇ, ਕੋਈ ਹੋਣਗੇ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਇਹਦੇ 'ਚ ਜਾਣਕਾਰੀ ਪੂਰੀ ਉਦੋਂ ਸਾਹਮਣੇ ਆਏਗੀ ਜਦੋਂ ਹੜ੍ਹ ਖਤਮ ਹੋਣਗੇ। ਸਾਨੂੰ ਵੀ ਪਤਾ ਵੀ ਇਹ ਹਫ਼ਤੇ ਦਸ ਦਿਨ ਦੀ ਖੇਡ ਹੈ, ਉਦੋਂ ਬਾਅਦ ਸਭ ਕੁਝ ਠੀਕ ਠਾਕ ਹੋ ਜਾਏਗਾ। ਲੇਕਿਨ ਜਦੋਂ ਹੜ੍ਹ ਖਤਮ ਹੋਏ ਫਿਰ ਬਿਮਾਰੀਆਂ ਦਾ ਜਿਹੜਾ ਵਾ ਉਹ ਬਿਮਾਰੀ ਵੱਧ ਹੋਏਗਾ।
ਘਰ ਬਣ ਹੂੰ।
ਸਾਨੂੰ ਉਹ ਟਾਕਰਾ ਕਰਨ ਵਾਸਤੇ ਸਾਡੀਆਂ ਟੀਮਾਂ ਤਿਆਰ ਬਰ ਤਿਆਰ ਹੋਣੀ ਚਾਹੀਦੀਆਂ ਤੇ ਮੈਨੂੰ ਪਤਾ ਵੀ ਸਰਕਾਰ ਤਾਂ ਕੁਝ ਕਰੇਗੀ ਨਹੀਂ, ਉੱਥੇ ਵੀ ਪ੍ਰਾਈਵੇਟ ਜਿਹੜੀਆਂ ਸਾਡੀਆਂ ਐਨ ਜੀ ਓ ਵਗੈਰਾ ਉਹ ਜ਼ਿਆਦਾ ਕਾਮਯਾਬ ਹੋਣਗੀਆਂ ਜੀ।
ਜੀ ਬਿਲਕੁਲ, ਹੜ੍ਹਾਂ ਦੀ ਇਸ ਟਾਈਮ ਮਾਰ ਹੈ ਜਿਹੜੀ ਬਹੁਤ ਜ਼ਿਆਦਾ ਪੰਜਾਬ ਨੂੰ ਝੱਲਣੀ ਪੈ ਰਹੀ ਹੈ, ਕਾਫੀ ਕਹਿਰ ਦੇਖਣ ਨੂੰ ਮਿਲ ਰਿਹਾ ਕੁਦਰਤ ਦਾ। ਤੇ ਭੱਟੀ ਸਾਹਿਬ, ਹੁਣ ਸੁਪਰੀਮ ਕੋਰਟ ਨੇ ਵੀ ਮਾਨ ਸਰਕਾਰ ਨੂੰ ਇੱਕ ਨੋਟਿਸ ਜਾਰੀ ਕੀਤਾ, ਨੋਟਿਸ ਜਾਰੀ ਕਰਕੇ ਕੀ ਕੁਝ ਬੋਲੀ ਹੈ ਸੁਪਰੀਮ ਕੋਰਟ ਮਾਨ ਸਰਕਾਰ ਨੂੰ?
ਮਾਨ ਸਾਹਿਬ ਕਹਿੰਦੇ ਜੀ ਮੈਂ ਹਰ ਜ਼ਿਲ੍ਹੇ 'ਚ, ਹਰ ਬਲਾਕ 'ਚ, ਹਰ ਤਹਿਸੀਲ 'ਚ ਮੈਂ ਨੋਡਲ ਅਫਸਰ ਲਾਤੇ ਜੀ। ਕੀ ਲੋੜ ਉਹਨਾਂ ਦੀ?
ਹੂੰ।
ਜਥੇਦਾਰ ਅਕਾਲ ਤਖਤ ਗਿਆਨੀ ਕੁਲਦੀਪ ਸਿੰਘ ਕਹਿੰਦੇ ਜੀ ਮੈਂ ਹੜ੍ਹ ਪ੍ਰਭਾਵਿਤ ਏਰੀਏ 'ਚ ਜਾਂਦਾ ਰਿਹਾ, ਮੈਨੂੰ ਇੱਕ ਵੀ ਟੀਮ ਸਰਕਾਰੀ ਨਹੀਂ ਕਿਤੇ ਮਿਲੀ।
ਤੇ ਉਹਨਾਂ ਨੇ ਬਕਾਇਦਾ ਤੌਰ ਤੇ ਸਾਡੇ ਮੁੱਖ ਮੰਤਰੀ ਸਾਹਿਬ ਦੀ ਤੁਲਨਾ ਜਿਹੜੀ ਆ ਮੁਹੰਮਦ ਸ਼ਾਹ ਰੰਗੀਲਾ, ਇੱਕ ਬੜਾ ਅਯਾਸ਼ ਬਾਦਸ਼ਾਹ ਹੈ, ਅਯਾਸ਼ ਬਾਦਸ਼ਾਹ ਨਾਲ ਕੀਤੀ। ਉਹ ਕਹਿੰਦੇ ਮੁਹੰਮਦ ਸ਼ਾਹ ਰੰਗੀਲਾ ਅਯਾਸ਼ ਸੀਗਾ ਤੇ ਸਤਾਰਾਂ ਸੌ ਉਨਤਾਲੀ ਚ ਜਦੋਂ ਨਾਦਰ ਸ਼ਾਹ ਨੇ ਹਮਲਾ ਕੀਤਾ ਤੇ ਦਿੱਲੀ ਵਾਲੇ ਲੋਕਾਂ ਨੇ ਕਿਹਾ ਜੀ ਆਪਾਂ ਤਿਆਰੀ ਕਰੀਏ ਤੇ ਟੱਕਰਾ ਕਰੀਏ, ਆ ਰਹੇ ਨੇ। ਉਹਨੂੰ ਕੋਈ ਪਰਵਾਹ ਨਹੀਂ, ਆਪਣੀ ਅਯਾਸ਼ੀ 'ਚ ਸਰਗਰਮ। ਮੁੱਖ ਮੰਤਰੀ ਤੁਲਨਾ ਵੇਖੋ ਕਿੱਥੇ ਕੀਤੀ ਆ।
ਹੂੰ।
ਤੇ ਜਦੋਂ ਉੱਥੇ ਤੇ ਉਹ ਆਏ, ਨਾਦਰ ਸ਼ਾਹ ਹੋਰੀ ਆਏ, ਉਹਨਾਂ ਆ ਕੇ ਹਮਲਾ ਕੀਤਾ ਤੇ ਅੱਧੀ ਦਿੱਲੀ ਮਰਵਾ ਕੇ ਰੱਖਤੀ ਇਹਨਾਂ। ਉਹ ਹਾਲ ਸਾਡਾ ਕਹਿੰਦੇ ਮੁੱਖ ਮੰਤਰੀ ਸਾਹਿਬ ਦਾ। ਮੁੱਖ ਮੰਤਰੀ ਦੀ ਜਿਹੜੀ ਬਕਾਇਦਾ ਤੌਰ ਤੇ ਤੁਲਨਾ ਇਹਨਾਂ ਨੇ ਇੱਕ ਅਯਾਸ਼ ਤੇ ਬੇਕਾਰ ਬਾਦਸ਼ਾਹ ਮੁਹੰਮਦ ਸ਼ਾਹ ਰੰਗੀਲਾ ਨਾਲ ਕੀਤੀ ਹੈ ਸਾਡੇ ਜਥੇਦਾਰ ਸਾਹਿਬ ਨੇ। ਤੇ ਕੱਲ ਸਾਡੇ ਜਥੇਦਾਰ ਨੇ ਇਹ ਗੱਲ ਕਹਿਤੀ ਸੀ, ਗਿਆਨੀ ਰਘਬੀਰ ਸਿੰਘ ਨੇ, ਹੈੱਡ ਗ੍ਰੰਥੀ ਨੇ, ਵੀ ਜਿਹੜਾ ਨਿਕੰਮਾ ਰਾਜਾ ਆਪਣੀ ਪਰਜਾ ਦੀ ਰਾਖੀ ਨਹੀਂ ਕਰਦਾ ਉਹਨੂੰ ਮਰ ਜਾਣਾ ਚਾਹੀਦਾ। ਸਾਡੇ ਬਾਬੇ ਨਾਨਕ ਦੀ ਵਿਚਾਰਧਾਰਾ ਦੇ ਸੰਕਲਪ ਤੇ ਬਿਲਕੁਲ ਉਲਟ।
ਜੀ।
ਭਾਈ ਮਨੀ ਸਿੰਘ ਦੇ ਬੰਦ-ਬੰਦ ਕੱਟੇ ਗਏ, ਪਰ ਕਿਸੇ ਨੇ ਅਰਦਾਸ ਨਹੀਂ ਕੀਤੀ ਵੀ ਤੁਸੀਂ ਜਾਂ ਜ਼ਕਰੀਆ ਖਾਨ ਨੂੰ ਮਾਰ ਦਿਓ। ਉਹਦੀ ਮਰਦੀ ਅਰਦਾਸ ਨਹੀਂ ਕਿਸੇ ਕੀਤੀ। ਇਹ ਸਾਡੇ ਜਿਹੜੇ ਬਖਸ਼ਿੰਦ ਤਖਤ ਨੇ, ਦੁਨੀਆ ਦੇ ਵਿੱਚ ਇੱਕੋ ਹੀ ਧਰਮ ਜਿਹੜੇ ਉੱਠ ਕੇ ਸਵੇਰੇ ਸਰਬੱਤ ਦੇ ਭਲੇ ਦੀ ਮੰਗ ਕਰਦੇ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਨੇ।
ਜੀ।
ਤੇ ਜੇ ਸਾਡੇ ਮਾਨਯੋਗ ਜਥੇਦਾਰ ਸਾਹਿਬ ਇਦਾਂ ਕਰਦੇ ਤੇ ਫਿਰ ਇਹਨਾਂ ਦਾ ਰੱਬ ਹੀ ਰਾਖਾ। ਮੈਨੂੰ ਸਮਝ ਨਹੀਂ ਵੀ ਇਹਨਾਂ ਦੀ ਅਕਲਾਂ ਨੂੰ ਕੀ ਹੋ ਗਿਆ।
ਹੂੰ।
ਮੁੱਖ ਮੰਤਰੀ ਹੈ ਸਾਡਾ ਯਾਰ, ਜੋ ਮਰਜ਼ੀ ਉਹ ਮਾੜਾ ਵਾ ਚੰਗਾ ਵਾ, ਤੁਸੀਂ ਆਪਣੇ ਤਰੀਕੇ ਨਾਲ ਗੱਲ ਕਰ ਲਓ। ਤੁਸੀਂ ਗਏ, ਤੁਸੀਂ ਕਹਿੰਦੇ ਕੋਈ ਟੀਮ ਨਹੀਂ ਸਰਕਾਰ ਦੇ ਪਕੜ ਦਾ ਨਿਕੰਮੇ, ਕੋਈ ਗੱਲ ਨਹੀਂ, ਕਹੋ ਤੁਸੀਂ। ਅਸੀਂ ਵੀ ਕਹਿੰਦੇ ਆ,
ਹੂੰ। ਬਿਲਕੁਲ।
ਸ਼ਰੇਆਮ ਕਹਿੰਦੇ ਵੀ ਅੱਸੀ ਫੀਸਦੀ ਦੀ ਜਿਹੜੀ ਹੈਲਪ ਆ ਉਹ ਬਕਾਇਦਾ ਤੌਰ ਤੇ ਐਨ ਜੀ ਓ ਕਰ ਰਹੀਆਂ, ਲੋਕ ਇੱਕ ਦੂਸਰੇ ਦੀ ਕਰ ਰਹੇ ਨੇ, ਸਰਕਾਰ ਬਿਲਕੁਲ ਫੇਲ ਹੈ। ਪ੍ਰਧਾਨ ਮੰਤਰੀ ਨੂੰ ਜਦੋਂ ਪੱਤਰਕਾਰ ਨੇ, ਮੁੱਖ ਮੰਤਰੀ ਨੂੰ ਪੱਤਰਕਾਰ ਨੇ ਕਹਿਤਾ ਜੀ ਤੁਹਾਡੀ ਪ੍ਰਧਾਨ ਮੰਤਰੀ ਨਾਲ ਗੱਲਬਾਤ ਹੋਈ, ਕਹਿੰਦਾ ਹੋਈ ਹੈ, ਉਹਨਾਂ ਚਿੰਤਾ ਪ੍ਰਗਟ ਕੀਤੀ ਹੈ। ਤੇ ਜਦੋਂ ਇੱਕ ਪੱਤਰਕਾਰ ਨੇ ਕਿਹਾ ਤਾਂ ਤੁਸੀਂ ਇਹ ਮਹਿਸੂਸ ਨਹੀਂ ਕਰਦੇ ਵੀ ਕੇਂਦਰ ਜਿਹੜਾ ਪੰਜਾਬ ਨਾਲ ਮਤਰੇਈ ਮਾਂ ਸਲੂਕ ਕਰਦਾ, ਤੇ ਅੱਗੋਂ ਕਹਿੰਦੇ ਨਹੀਂ ਨਹੀਂ ਇਹੋ ਜਿਹੀ ਗੱਲ ਕੋਈ ਨਹੀਂ ਹੈਗੀ।
ਹੂੰ।
ਲੈ ਲਓ ਫਿਰ ਜਾ ਕੇ ਉਹਨਾਂ ਕੋਲ ਪੇੜੇ, ਹੋਰ ਕੀ, ਫਿਰ ਤੈਨੂੰ ਦੇ ਰਹੇ ਨੇ ਕੋਈ ਗੱਲ। ਅਸੀਂ ਆਕੀ ਲੋਕ ਆ, ਹਮੇਸ਼ਾ ਹੀ ਕੇਂਦਰ ਨਾਲ ਟਕਰਾਉਂਦਾ ਰਿਹਾ ਪੰਜਾਬ, ਹਮੇਸ਼ਾ ਹੀ, ਅੱਜ ਪਹਿਲੀ ਵਾਰੀ ਨਹੀਂ, ਸਦੀਆਂ ਨੇ ਲੰਮੇ ਪੈ ਉਹਨਾਂ ਦੇ ਅੱਗੇ ਗੋਡੇ ਟੇਕੇ ਪੰਜਾਬ ਨੇ।
ਜੀ। ਹੂੰ।
ਲੇਕਿਨ ਜੇ ਤੁਸੀਂ ਗੋਡੇ ਟੇਕਦੇ ਹੋ ਤੇ ਅਸੀਂ ਤੁਹਾਡਾ ਇਲਾਜ ਕੀ ਕਰ ਸਕਦੇ ਹਾਂ? ਲੋਕ ਨਹੀਂ ਟੇਕਣਗੇ, ਲੋਕ ਹੱਕ ਮੰਗਣਗੇ, ਡਟ ਕੇ ਮੰਗਣਗੇ, ਸਾਡਾ ਹੱਕ ਬਣਦਾ ਰੱਖ ਦਿਓ ਉਸੇ।
ਹੂੰ।
ਇਸ ਕਰਕੇ ਸੁਪਰੀਮ ਕੋਰਟ ਨੇ, ਸੁਪਰੀਮ ਕੋਰਟ ਨੂੰ ਪਤਾ ਨੋਡਲ ਅਫਸਰ ਮੈਂ ਕਿ ਕੀ ਲੋੜ ਲਾਉਣ ਦੀ। ਸੁਪਰੀਮ ਕੋਰਟ ਦੇ ਜੱਜ ਦੇ ਵਿੱਚ ਹਰ ਜੱਜ ਦੇ ਕੋਲੇ ਬਕਾਇਦਾ ਤੌਰ ਤੇ ਐਂਡਰਾਇਡ ਫੋਨ ਆ, ਜਿਹਦੇ ਕੋਲੇ ਉਹਨਾਂ ਕੋਲ ਪੂਰੇ ਦੇਸ਼ ਦੀ ਮਿੰਟ ਮਿੰਟ ਦੀ ਰਿਪੋਰਟ ਹੈ ਕਿੱਥੇ ਫਲੱਡ ਹੈ ਜਾਂ ਕਿੱਥੇ ਹੜ੍ਹ ਆਇਆ, ਕਿੱਥੇ ਕੋਈ ਰਾਹਤ ਮਿਲ ਰਹੀ, ਕਿੱਥੇ ਨਹੀਂ ਮਿਲ ਰਹੀ। ਉਹਨਾਂ ਨੇ ਇਸ ਕਰਕੇ ਪੰਜਾਬ ਸਰਕਾਰ ਨੂੰ ਤਲਬ ਕੀਤਾ, ਦੱਸੋ ਵੀ ਲੋਕ ਤੇ ਮਰ ਰਹੇ ਨੇ, ਖੱਪ ਰਹੇ ਨੇ, ਪੰਜਾਬ ਉੱਜੜ ਰਿਹਾ ਵਾ, ਤੇਈ ਦੇ ਤੇਈ ਜ਼ਿਲ੍ਹੇ ਜਿਹੜੇ ਨੇ ਉਹ ਪ੍ਰਭਾਵਿਤ ਨੇ ਹੜ੍ਹਾਂ ਤੋਂ, ਸਰਕਾਰ ਕੀ ਕਰ ਰਹੀ ਉੱਥੇ?
ਹੂੰ।
ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਸਰਕਾਰ ਨੇ ਅਜੇ ਤੱਕ ਕੁਝ ਵੀ ਨਹੀਂ ਕੀਤਾ, ਕੱਖ ਵੀ ਨਹੀਂ ਕੀਤਾ, ਗੱਲਾਂ ਕੀਤੀਆਂ ਨੇ ਬਸ। ਉਹ ਕਰਦੀਆਂ ਹੁੰਦੀਆਂ ਸਰਕਾਰਾਂ, ਪਹਿਲੀ ਸਰਕਾਰ ਤਾਂ ਹੈ ਨਹੀਂ, ਸਾਰੀ ਸਰਕਾਰ ਕਰਦੀਆਂ ਹੁੰਦੀ।
ਬਿਲਕੁਲ।
ਇਸ ਕਰਕੇ ਸੁਪਰੀਮ ਕੋਰਟ ਨੇ ਕੰਨ ਖਿੱਚੇ ਵੀ ਇਮੀਡੀਏਟਲੀ ਰਿਪੋਰਟ ਕਰੋ।
ਹੂੰ।
ਇੱਕ ਹਫ਼ਤੇ ਉਹਨਾਂ ਨੇ ਇੱਕ ਹਫ਼ਤੇ ਦੇ ਵਿੱਚ ਸਾਨੂੰ ਦੱਸੋ ਵੀ ਤੁਸੀਂ ਹੁਣ ਤੱਕ ਇੱਥੋਂ ਦੇ ਪ੍ਰਬੰਧ ਕੀ ਕੀਤੇ ਆ ਤੇ ਕਿਉਂ ਇਹ ਨੌਬਤ ਆਈ, ਫਲੱਡ ਕਿਉਂ ਆਏ, ਉਹਦੀ ਸਰਕਾਰ ਕਿੰਨੀ ਦੋਸ਼ੀ ਆ ਤੇ ਕੁਦਰਤ ਜਿਹੜੀ ਉਹ ਆਫਤ, ਕੁਦਰਤੀ ਆਫਤ ਕਿੰਨੀ ਹੈਗੀ।
ਹੂੰ। ਅੱਜ ਤਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਅਚਾਨਕ ਸਿਹਤ ਵੀ ਸਵੇਰੇ ਵਿਗੜ ਜਾਂਦੀ ਹੈ ਜਦੋਂ ArvindKejriwal ਉਹਨਾਂ ਨੂੰ ਮੁਲਾਕਾਤ ਕਰਨ ਪਹੁੰਚਦੇ ਨੇ। ਪਹਿਲਾਂ ਤੇ ਦੌਰਾ ਕਰ ਰਹੇ ਸਨ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ, ਪਰ ਸ਼ਾਇਦ ਥੱਕ ਗਏ ਤੇ ਉਹਨਾਂ ਨੂੰ ਬਿਮਾਰ ਹੋ ਗਏ ਉਹ।
ਇੰਨਾ ਮਾੜਾ ਨਹੀਂ ਹੈਗਾ। ਐਕਚੁਅਲੀ ਬੇਸਿਕਲੀ ਉਹ ਕਹਿੰਦਾ ਸੀ ਵੀ ਅੱਜ ਕੇਜਰੀਵਾਲ ਨੇ ਮੈਨੂੰ ਜਾਣਾ ਪੈਣਾ ਤੇ ਲੋਕ ਪੁੱਛਦੇ ਕੇਜਰੀਵਾਲ ਨੂੰ ਵੀ ਇਹ ਕੌਣ ਆ,
ਹੂੰ।
Who is the Kejriwal? ਨਾ ਉਹਦੇ ਕੋਲ ਕੋਈ ਸੰਵਿਧਾਨਕ ਅਹੁਦਾ, ਅੱਗੇ ਤੇ ਚਲੋ ਦੂਜਾ ਮੁੱਖ ਮੰਤਰੀ ਸੀ ਸੰਵਿਧਾਨਕ ਅਹੁਦੇ ਤੇ ਸੀ, ਐਮ ਐਲ ਏ ਸੀ ਤੋਂ ਸੰਵਿਧਾਨਕ ਅਹੁਦੇ ਤੇ ਸੀ, ਨਾ ਉਹ ਕੋਈ ਐਮ ਪੀ ਆ ਨਾ ਐਮ ਐਲ ਏ, ਕੌਣ ਹੈ ਕੇਜਰੀਵਾਲ?
ਜੀ।
ਕੱਲ ਬਕਾਇਦਾ ਤੌਰ ਤੇ ਇੱਕ ਟਰਾਲੀ ਇਹਨਾਂ ਨੇ ਗਈ ਟੁੱਟੀ ਫੁੱਟੀ ਜੀ ਰਾਹਤ ਲੈ ਕੇ ਤੇ ਲੋਕਾਂ ਨੇ ਮੋੜਤੀ ਵੀ ਤੁਹਾਡੀ ਰਾਹਤ ਦੀ ਸਾਨੂੰ ਲੋੜ ਨਹੀਂ ਗੀ, ਜਾਓ ਵਾਪਸ ਲੈ ਜਾਓ ਤੁਸੀਂ। ਤੇ ਪਰਸੋਂ ਚੌਥ ਇਹਨਾਂ ਦੇ ਇੱਕ ਮੰਤਰੀ ਨੇ ਕੀ ਕੀਤਾ ਸੀਗਾ, ਮਿਸਲ ਸਤਲੁਜ ਬਾਰੇ ਬਕਾਇਦਾ ਤੌਰ ਤੇ ਇੱਕ ਟਰਾਲੀ ਭਰ ਕੇ ਲੈ ਕੇ ਗਏ ਫੀਡ ਦੀ, ਵੀ ਜਿਹੜੇ ਪੀੜਤ ਲੋਕ ਨੇ ਉਹਨਾਂ ਡੰਗਰ ਭੁੱਖੇ ਉਹਨਾਂ ਨੂੰ ਚਾਰ ਲੈ ਕੇ ਗਏ, ਜਿਹੜਾ ਚਾਰ ਫੁੱਟ ਹੁੰਦਾ ਵਾ ਡੰਗਰਾਂ ਵਾਲਾ ਚਾਰ ਉਹ ਲੈ ਕੇ ਗਏ।
ਹੂੰ।
ਤੇ ਉਹ ਕੋਲ ਖਲੋ ਕੇ ਫੋਟੋ ਲਵਾਈ ਇੱਕ ਮੰਤਰੀ ਨੇ, ਕਹਿੰਦਾ ਜੀ ਅਸੀਂ ਲੈ ਕੇ ਆਏ। ਤੇ ਜਦੋਂ ਅਗਲਾ ਬਿੱਲੀ ਥੱਲਿਓਂ ਬਾਹਰ ਰੱਖੀ ਤੇ ਮੁੜ ਕੇ ਮੰਤਰੀ ਹੋਰੀਂ ਮੀਡੀਆ ਤੋਂ ਭੱਜੇ ਭੱਜ ਰਹੇ ਸੀ ਅੱਗੇ ਲੱਗ ਕੇ। ਇਹ ਤੇ ਸਾਡੇ ਹਾਲਾਤ ਤੇ ਮੁੱਖ ਮੰਤਰੀ ਸਾਹਿਬ ਬਿਮਾਰ ਹੋਏ ਨਹੀਂ, ਬਿਮਾਰ ਹੁੰਦਾ ਡਰਾਮਾ ਕਰਨ ਦੀ ਬੜੀ ਵਧੀਆ ਜਾਂਚ ਨੂੰ, ਡਰਾਮੇਬਾਜ਼ ਜੋ ਨਾਟਕਕਾਰ ਜੋ ਹੈ ਉਹ ਜਾਂਦੇ ਨੇ ਨਾਟਕ ਨਾਟਕ ਕਰਨਾ ਜਾਣਦੇ ਚੰਗੀ ਤਰ੍ਹਾਂ ਕਿਵੇਂ ਕਰਨਾ ਸੀ। ਉਹਨਾਂ ਨੂੰ ਇਹ ਸੀ ਸ਼ਿਵਰਾਜ ਚੌਹਾਨ ਇੱਥੇ ਆਇਆ, ਮੈਂ ਜਾਊਂਗਾ ਉੱਥੇ, ਮੇਰੀ ਤੇ ਕਿਸੇ ਸੁਣਨੀ ਨਹੀਂ ਉੱਥੇ ਸੁਣਨੀ ਆਪਣੇ ਰਾਜਪਾਲ ਦੀ, ਮੈਨੂੰ ਤਾਂ ਪੁੱਛਣਾ ਕੋਈ ਨਹੀਂ, ਉਹਨੇ ਬੈਟਰ ਤੁਸੀਂ ਬਿਮਾਰ ਹੋ ਜੀ, ਬਿਮਾਰ ਹੋ ਜੀ ਅਸਲੀ।
ਹੂੰ। ਜੀ।
ਕੇਜਰੀਵਾਲ ਨੂੰ ਵੀ ਕਹਿ ਤਾ ਮੈਂ ਬਿਮਾਰ ਹਾਂ ਜੀ, ਤੁਸੀਂ ਆਪਣਾ ਚੱਲੋ ਜਾ ਕੇ ਲੋਕਾਂ ਦੇ ਛਿੱਤਰ ਖਾਓ, ਮੈਂ ਨਹੀਂ ਜਾਂਦਾ।
ਇਸ ਕਰਕੇ ਸਰਕਾਰ ਦੀ ਹਾਲਤ ਮਾੜੀ ਹੈ। ਸਰਕਾਰ ਜੋ ਮਰਜ਼ੀ ਕਹੀ ਜਾਵੇ, ਕਿਉਂਕਿ ਮੀਡੀਆ ਜਿਹੜਾ ਹੁੰਦਾ ਵਾ ਉਹਨੂੰ ਨਮ ਨੂੰ ਇਸ਼ਤਿਹਾਰ ਮਿਲਦੇ, ਉਹਨੇ ਖਬਰਾਂ ਛਾਪਣੀਆਂ ਪੈਂਦਾ ਨਹੀਂ। ਅੱਜ ਕੱਲ੍ਹ ਇਨਵੈਸਟੀਗੇਸ਼ਨ ਜਰਨਲਿਜ਼ਮ ਖਤਮ ਹੋ ਚੁੱਕਾ, ਟੋਟਲੀ ਖਤਮ ਹੋ ਚੁੱਕਾ।
ਬਿਲਕੁਲ।
ਅੱਜ ਕੱਲ੍ਹ ਤੇ ਚਮਚਾਗਿਰੀ ਦਾ ਜਿਹੜਾ ਵਾ ਉਹ ਰਹਿ ਗਿਆ ਸੀ ਕਿ ਗੋਦੀ ਮੀਡੀਆ ਤੇ ਮੋਦੀ ਮੀਡੀਆ ਇੱਕ ਨਾਂ ਦਿੱਤਾ, ਵਧੀਆ ਦਿੱਤਾ ਲੋਕਾਂ ਨੇ ਦਿੱਤਾ ਉਹਨਾਂ ਨੂੰ।
ਜੀ।
ਤੇ ਇਸ ਕਰਕੇ ਮੁੱਖ ਮੰਤਰੀ ਸਾਹਿਬ ਦੀ ਸਿਹਤ ਬਿਮਾਰ ਖਰਾਬ ਨਹੀਂ ਹੋਈ, ਸਿਹਤ ਖਰਾਬ ਹੋਣ ਦਾ ਡਰਾਮਾ ਵਧੀਆ ਕਰਨਾ ਜਾਣਦੇ ਹੋ। ਤੇ ਕੱਲ੍ਹ ਨਾ ਮੀਟਿੰਗ ਰੱਖੀ ਹੈ ਆਪਣੀ ਕੈਬਨਿਟ ਦੀ, ਉਹਦੀ ਕਰਨੀ ਹੈ ਨਾ ਗੱਲ।
ਹੂੰ ਜੀ ਬਿਲਕੁਲ, ਇਸ ਵੇਲੇ ਪੰਜਾਬ ਦੇ ਹਾਲਾਤ ਕਾਫੀ ਨਾਜ਼ੁਕ ਨੇ।
ਜੀ
ਕੇਂਦਰੀ ਮੰਤਰੀ ਅੱਜ ਪਹੁੰਚੇ ਨੇ, ਪਰ ਪੰਜਾਬ ਜੋ ਲਗਾਤਾਰ ਮੁਆਵਜ਼ੇ ਦੀ ਮੰਗ ਕਰ ਰਿਹਾ ਹੈ, ਆਪਣੇ ਫੰਡਾਂ ਦੀ ਮੰਗ ਕਰ ਰਿਹਾ। ਦੇਖਦੇ ਹਾਂ ਕਿ ਇਸ ਤੋਂ ਬਾਅਦ ਕੀ ਕੇਂਦਰ ਸਰਕਾਰ ਤੇ ਰਾਜ ਸਰਕਾਰ ਕੁਝ ਮੁਆਵਜ਼ਾ ਦਿੰਦੀ ਹੈ। ਜਦੋਂ ਪਾਣੀ ਨਿਕਲ ਜਾਂਦਾ ਉਸ ਤੋਂ ਬਾਅਦ ਵੀ ਕਾਫੀ ਮੁਸ਼ਕਲ ਆਉਣਗੀਆਂ। ਸੋ ਇਸ ਵੇਲੇ ਤਾਂ ਹਾਲਾਤ ਕਾਫੀ ਨਾਜ਼ੁਕ ਨੇ, ਕੀ ਕੁਝ ਹੁੰਦਾ ਆਉਂਦੇ ਸਮੇਂ 'ਚ ਦੇਖਦੇ ਹਾਂ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ, thank you, thank you.